ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਅਸੀਂ ਵੀਡੀਓ ਪਾਈ ਸੀ ਪਿਛਲੇ ਦਿਨੀਂ ਕਿ ਜੇ ਕਿਸੇ ਨੇ ਐਡਵਰਟਾਈਜ਼ਮੈਂਟ ਕਰਾਉਣੀ ਹੈ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਤਾਂ ਉਹਦੇ ਲਈ ਮੈਂ ਥੋੜ੍ਹਾ ਕਲੈਰੀਫਾਈ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕਾਲਸ ਆਈਆਂ, ਕੋਈ ਪਰਥ ਤੋਂ ਆਈ, ਕੋਈ ਐਡੀਲੇਡ ਤੋਂ ਆਈ, ਕੋਈ ਇੱਥੋਂ ਸਾਡੇ ਮੈਲਬਨ ਤੋਂ ਆਈ, ਕਿਉਂਕਿ ਨੈਚੁਰਲੀ ਹੈ ਕਿ ਸਾਡਾ ਫੋਕਸ ਆ, ਅਸੀਂ ਇੱਥੋਂ ਪੰਜਾਬੀ ਦਾ ਇਹ ਇੱਕ ਇਹੋ ਫੁੱਲ ਟਾਈਮ ਇੱਕ ਅਦਾਰਾ ਬਣਾਈਏ ਕਿ ਜਿਹੜੀ ਇੱਥੋਂ ਦੀ ਸਾਰੀਆਂ ਨਿਊਜ਼ ਖਬਰਾਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਕਰੀਏ। ਤਾਂ ਉਹਦੇ ਲਈ ਨੈਚੁਰਲੀ ਹੈ ਕਿ ਸਾਨੂੰ ਫੰਡਿੰਗ ਦੀ ਵੀ ਜ਼ਰੂਰਤ ਆ, ਸਾਨੂੰ ਹੋਰ ਰਿਸੋਰਸਸ ਦੀ ਵੀ ਜ਼ਰੂਰਤ ਆ, ਸਾਨੂੰ ਭਾਈਚਾਰੇ ਦੇ ਸਹਿਯੋਗ ਦੀ ਵੀ ਜ਼ਰੂਰਤ ਹੈਗੀ। ਤਾਂ ਉਹਦੇ ਲਈ ਅਸੀਂ ਦੋ ਕਿਸਮ ਦੀ ਐਡਵਰਟਾਈਜ਼ਮੈਂਟ ਸ਼ੁਰੂ ਕੀਤੀ ਹੈ। ਸਭ ਤੋਂ ਪਹਿਲਾਂ thank you ਇਹ ਹੈ ਕਿ ਪਿਛਲੇ ਮਹੀਨੇ ਸਾਡੇ ਤਿੰਨੇ ਪਲੇਟਫਾਰਮਾਂ ਦੀ ਰੀਚ 20 ਮਿਲੀਅਨ ਗਈ ਤੇ ਉਹਦੇ ਚੋਂ ਹਾਫ ਜਿਹੜੀ ਰੀਚ ਹੈਗੀ ਉਹ ਇਕੱਲੇ ਆਸਟ੍ਰੇਲੀਆ ਭਰ ਚ ਗਈ ਤੇ ਉਹਦੇ ਚੋਂ ਵੀ ਜਿਹੜੀ ਕਹਿ ਸਕਦੇ ਹਾਂ ਕਿ 1/3 ਇਕੱਲੇ ਮੈਲਬਨ ਦੇ ਵਿੱਚੋਂ ਗਈ। ਸੋ ਹੁਣ ਗੱਲ ਇਹ ਹੈ ਕਿ ਅਸੀਂ ਦੋ ਕਿਸਮ ਦੀ ਐਡਵਰਟਾਈਜ਼ਮੈਂਟ ਸ਼ੁਰੂ ਕੀਤੀ ਹੈ। ਇੱਕ ਤਾਂ ਹੈਗੀ ਵਨ ਔਨ, ਕਿ ਅਸੀਂ ਤੁਹਾਡੇ ਕੋਲੇ ਆਵਾਂਗੇ, ਅਸੀਂ ਰੀਲ ਬਣਾਵਾਂਗੇ, ਲਾਈਵ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਹਾਡੇ ਪੋਸਟਰ ਪਾਵਾਂਗੇ। ਇੱਕ ਹੈਗੀ ਕਿ ਬ੍ਰਾਂਡ ਐਡਵਰਟਾਈਜ਼ਮੈਂਟ, ਕਿ ਜਿਹੜੀ ਤੁਸੀਂ ਸਾਡੇ ਨਾਲ ਕੰਟੀਨਿਊ ਕਰਨੀ ਆ ਪੱਕੇ ਤੌਰ ਦੇ ਉੱਤੇ। ਤੇ ਜਿਹੜੀ ਵਨ ਔਨ ਜਿਹੜੀ ਹੈਗੀ ਆ ਕਿ ਉਹਦੇ ਜਿਹੜੇ ਸਾਡੇ ਪ੍ਰਾਈਸ ਆ $500 ਤੋਂ ਸਟਾਰਟ ਹੈਗੇ ਆ ਤੇ ਜਿਹੜੇ ਦੂਜੇ ਆ ਉਹ ਆਪਾਂ ਗੱਲਬਾਤ ਕਰ ਸਕਦੇ ਹਾਂ ਤੁਸੀਂ ਕਿਵੇਂ ਕਰਨਾ ਹੈਗਾ। ਸਾਨੂੰ ਪਤਾ ਕਿ ਤੁਹਾਨੂੰ ਇਹਦੇ ਤੋਂ ਬਹੁਤ ਬੈਨੀਫਿਟ ਮਿਲੂਗਾ ਤੇ ਨਾਲ ਦੀ ਨਾਲ ਅਸੀਂ ਜਿਹੜਾ ਸੋਚ ਰਹੇ ਹਾਂ ਕਿ ਇੱਕ ਪੰਜਾਬੀ ਦਾ ਫੁੱਲ ਔਨ ਅਦਾਰਾ ਬਣਾਈਏ ਤੇ ਸਾਨੂੰ ਵੀ ਸਹਿਯੋਗ ਮਿਲੂਗਾ। ਸੋ ਆਓ ਆਪਾਂ ਰਲ ਕੇ ਇੱਕ ਦੂਜੇ ਦਾ ਸਹਿਯੋਗ ਕਰੀਏ ਤੇ ਇਸ ਗੱਲਬਾਤ ਜਿਹੜੀ ਕਿ ਮੈਂ ਕਲੀਅਰ ਕਰਨ ਦੇ ਲਈ ਮੈਂ ਵੀਡੀਓ ਬਣਾਈ ਸੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ।